ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾ ਰਹੇ ਹਾਂ ਜੀ ਸੋਇਆ ਦੀਆਂ ਫਲੀਆਂ ਦੀ ਸਬਜ਼ੀ ਬਣਾਉਣੀ ਹੈ। ਆਪਾਂ ਜੀ ਇਹਨਾਂ ਨੂੰ ਤੇਲ ਦੇ ਵਿੱਚ ਕਰ ਲਿਆ ਫਰਾਈ ਤੇ ਹੁਣ ਆਪਾਂ ਕੱਢ ਰਹੇ ਹਾਂ ਜੀ, ਇੱਕ ਪਲੇਟ ਦੇ ਵਿੱਚ ਕੱਢ ਲਏ।
ਪਾ ਵੱਢ ਕੇ ਇਹਨੂੰ ਸ਼ੁਰੂ ਕਰੋ।
ਲਓ ਜੀ, ਆਪਾਂ ਨੇ ਲੋਬੀਏ ਦੇ ਫਲੀਆਂ ਕਰ ਲਈਆਂ ਫਰਾਈ ਤੇ ਇੱਧਰ ਆਪਾਂ ਨੇ ਜੀ ਪਿਆਜ਼ ਕੱਟ ਲਏ। ਹੁਣ ਆਪਾਂ ਜਿੰਨਾ ਕੁ ਤੜਕੇ ਲਈ ਆਪਾਂ ਨੂੰ ਤੇਲ ਚਾਹੀਦਾ ਜੀ ਰੱਖ ਕੇ ਬਾਕੀ ਦਾ ਆਪਾਂ ਕੱਢ ਲਾਂਗੇ। ਲਓ ਜੀ, ਆਪਾਂ ਨੇ ਪਿਆਜ਼ ਪਾ ਲਏ। ਲਓ ਜੀ, ਤੇਲ ਆਪਣਾ ਗਰਮ ਹੀ ਸੀ, ਗੈਸ ਆਪਾਂ ਨੇ ਕਰ ਲਿਆ ਔਨ। ਲਓ ਜੀ, ਥੋੜਾ ਜਿਹਾ ਆਪਾਂ ਵਿੱਚ ਲਸਣ ਐਡ ਕਰ ਦਾਂਗੇ।
ਬੜੇ ਗੈਸ ਤੇ ਰੱਖ।
ਲਓ ਜੀ, ਆਪਾਂ ਪਿਆਜ਼ਾਂ ਨੂੰ ਲਾਈਟ ਬਰਾਊਨ ਹੋਣ ਤੱਕ ਪਕਾ ਲਾਂਗੇ। ਲਓ ਜੀ, ਆਪਾਂ ਪਹਿਲਾਂ ਇਹਦੇ ਵਿੱਚ ਨਮਕ ਐਡ ਕਰ ਦਾਂਗੇ ਜੀ। ਹੁਣ ਆਪਾਂ ਐਡ ਕਰ ਰਹੇ ਹਾਂ ਜੀ ਮਿਰਚ, ਲਾਲ ਮਿਰਚ। ਹੁਣ ਆਪਾਂ ਐਡ ਕਰ ਦਾਂਗੇ ਜੀ ਹਲਦੀ। ਆਪਾਂ ਸਾਰੇ ਮਸਾਲਿਆਂ ਦੀ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ।
ਅੱਛਾ, 4000 ਘੰਟਾ।
ਲਓ ਜੀ, ਹੁਣ ਆਪਾਂ ਵਿੱਚ ਐਡ ਕਰ ਦਾਂਗੇ ਜੀ ਲੋਬੀਏ ਦੇ ਫਲੀਆਂ ਜਿਹੜੀਆਂ ਆਪਾਂ ਨੇ ਫਰਾਈ ਕਰਕੇ ਰੱਖੀਆਂ ਹੋਈਆਂ ਨੇ, ਸਾਰੀਆਂ ਆਪਾਂ ਜੀ ਮਸਾਲੇ ਦੇ ਵਿੱਚ ਕਰ ਦਾਂਗੇ ਐਡ।
ਇਹ ਤਾਂ
ਲਓ ਜੀ, ਹੁਣ ਆਪਾਂ ਇਹਦੇ ਵਿੱਚ ਆਲੂ ਆਪਾਂ ਨੇ ਬੋਇਲ ਕਰਕੇ ਰੱਖੇ ਸੀਗੇ ਜੀ, ਉਹ ਵੀ ਸਾਰੇ ਵਿੱਚ ਕਰ ਦਾਂਗੇ ਚੰਗੀ ਤਰ੍ਹਾਂ ਮਿਕਸ। ਤੇ ਫਲੀਆਂ ਆਪਣੇ ਘਰ ਦੀਆਂ ਨੇ ਜੀ, ਘਰੇ ਲੱਗਦੀਆਂ ਨੇ, ਤੁਹਾਨੂੰ ਪਤਾ ਹੀ ਹੈ ਕਿ ਘਰ ਦੀ ਸਬਜ਼ੀ ਦੀ ਬਹੁਤ ਮੌਜ ਰਹਿੰਦੀ ਹੈ ਜੀ। ਆਪਾਂ ਬਿਲਕੁਲ ਤਾਜ਼ੀ ਫਰੈਸ਼ ਤੋੜ ਕੇ ਬਣਾ ਰਹੇ ਹਾਂ ਜੀ ਸਬਜ਼ੀ। ਆਲੂ ਆਪਾਂ ਹਮੇਸ਼ਾ ਹਰ ਇੱਕ ਦਾਲ ਸਬਜ਼ੀ ਦੇ ਵਿੱਚ ਬੋਇਲ ਕਰਕੇ ਹੀ ਪਾਉਂਦੇ ਹਾਂ ਜੀ। ਨਮਕ ਹਲਦੀ ਪਾ ਕੇ। ਲਓ ਜੀ, ਆਪਾਂ ਚੰਗੀ ਤਰ੍ਹਾਂ ਆਲੂਆਂ ਨੂੰ ਸਾਰਾ ਮਸਾਲਾ ਲੱਗ ਗਿਆ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਕਰਤੇ ਜੀ ਮਿਕਸ।
ਮੈਂ ਦੇਖਿਆ ਮਾੜੇ ਜਿਹੇ ਹੋ ਜਾਵੇ, ਮਸਾਲਾ ਜਿਹਾ ਲੱਗ ਜਾਵੇ।
ਥੋੜਾ ਜਿਹਾ ਪਾਉਣਾ।
ਲਓ ਜੀ, ਆਪਾਂ ਢੱਕ ਦਾਂਗੇ ਜੀ, ਢੱਕ ਕੇ ਪਕਾ ਲਾਂਗੇ। ਲਓ ਜੀ, ਆਪਾਂ ਬਣਾਈ ਹੈ ਜੀ ਇਮਲੀ ਦੀ ਚਟਣੀ। ਆਪਾਂ ਥੱਲੇ ਰੱਖਤੀ ਸੀਗੀ ਜੀ, ਠੰਡੀ ਹੋ ਗਈ, ਪਈ ਪਈ ਹੋਰ ਗਾੜੀ ਹੋ ਗਈ। ਹੁਣ ਆਪਾਂ ਇੱਕ ਡੱਬੇ ਦੇ ਵਿੱਚ ਇਹਨੂੰ ਪਾ ਲਾਂਗੇ ਜੀ। ਇਮਲੀ ਦੀ ਚਟਣੀ ਬਣਾਈ ਹੈ ਆਪਾਂ ਘਰੇ। ਤੇ ਇੱਧਰ ਨਾਲ ਦੀ ਨਾਲ ਆਪਣੀ ਬਣ ਰਹੀ ਹੈ ਜੀ ਸਬਜ਼ੀ। ਲਓ ਜੀ, ਸਬਜ਼ੀ ਆਪਣੀ ਬਣ ਰਹੀ ਹੈ ਜੀ। ਆਪਾਂ ਵਿੱਚ ਵਿੱਚ ਇਹਨੂੰ ਇੱਕ ਦੋ ਵਾਰੀ ਕਰਦੇ ਰਹਾਂਗੇ ਜੀ ਚੈੱਕ।
ਹਾਂਜੀ।
ਹਾਂਜੀ, ਆਪਣੀ ਜੀ ਲੋਵੀ ਅਤੇ ਆਲੂਆਂ ਦੀ ਪਿਆਜ਼ ਦੀ ਸਬਜ਼ੀ ਬਣ ਕੇ ਤਿਆਰ ਹੈ ਜੀ। ਤੇ ਆਪਣੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ ਕਰੋ, ਸ਼ੇਅਰ ਕਰੋ ਜੀ, ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ, ਹਰ ਰੋਜ਼ ਡੇਲੀ ਆਪਾਂ ਨੂੰ ਸੋਹਣੇ ਸੋਹਣੇ ਕਰਦੇ ਨੇ ਕਮੈਂਟ, ਇਸੇ ਤਰ੍ਹਾਂ ਦੀ ਵਧੀਆ ਵਧੀਆ ਕਮੈਂਟ ਕਰਦੇ ਰਹੋ। ਤੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਣੀ ਸਬਜ਼ੀ ਬਣ ਕੇ ਤਿਆਰ ਹੈ ਜੀ। ਧੰਨਵਾਦ ਜੀ।